ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਜਗਰਾਉਂ, ਸਵਰਾਜ ਟਰੈਕਟਰ ਜਗਰਾਉਂ ਦੇ ਵਿੱਚ। ਆਪਣੇ ਨਾਲ ਵੀਰਾ ਹੈਗਾ ਤੇਜੀ। ਪਹਿਲਾਂ ਵੀ ਆਪਣੇ ਨਾਲ ਤੁਸੀਂ ਬਹੁਤ ਵੀਰੇ ਦੀਆਂ ਵੀਡੀਓ ਦੇਖੀਆਂ ਹੋਣੀਆਂ ਤੇ ਬਹੁਤ ਫਰਮਾਇਸ਼ ਸੀ ਵੀਰਾਂ ਦੀ ਵੀ 4x4 Swaraj 855, ਅੱਜ ਆਪਾਂ ਤੁਹਾਡੇ ਵਾਸਤੇ ਉਹੀ ਲੈ ਕੇ ਆਏ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਬਾਈ ਜੀ।
ਚਲੋ ਚੜ੍ਹਦੀ ਕਲਾ ਵੀਰ ਜੀ। ਤੇ ਵੀਰ ਜੀ, ਇਹਦੇ ਬਾਰੇ ਸਾਨੂੰ ਦੱਸਿਓ ਵੀ ਵੀਰਾਂ ਦੇ ਨਾਲ ਆਪਾਂ ਪਹਿਲਾਂ ਵੀਡੀਓ ਤਾਂ ਬਣਾਈ ਸੀਗੀ।
ਹਾਂਜੀ ਹਾਂਜੀ ਬਾਈ ਜੀ।
ਤੇ ਪਰ ਕਈ ਵੀਰ ਜਿਹੜੇ ਆਪਣੇ ਨਾਲ ਨਵੇਂ ਜੁੜਦੇ ਆ, ਉਹ ਵੀਰੇ ਥੱਲੇ ਕਮੈਂਟ 'ਚ ਪੁੱਛਦੇ ਆ ਵੀ ਦੁਬਾਰਾ ਫੇਰ ਸਾਨੂੰ ਇੱਕ ਵਾਰੀ ਇਹਦਾ ਰਿਵਿਊ ਮਤਲਬ ਦੱਸ ਦਿਓ, ਹਨਾ?
ਹਾਂਜੀ, ਜ਼ਰੂਰ ਬਾਈ ਦੱਸਾਂਗੇ।
ਹਾਂਜੀ ਹਾਂਜੀ। ਤੇ ਇਹਦਾ ਦੱਸੋ ਪਹਿਲਾਂ ਨਾ ਆਪਾਂ ਕੀ ਚੇਂਜ ਕਰਤਾ ਜੀ?
ਇਹ ਵੀਰੇ ਜਿਹੜਾ 855 4 ਵੀਲ ਦੇ ਵਿੱਚ 3 ਸਪੀਡ ਟਰੈਕਟਰ ਆਇਆ ਵਾ।
ਅੱਛਾ ਜੀ, ਇਹ 3 ਸਪੀਡ ਹੈ ਜੀ।
ਹਾਂਜੀ, ਪਹਿਲਾਂ 23 ਦੇ ਵਿੱਚ 4 ਵੀਲ ਟਰੈਕਟਰ ਆਉਂਦਾ ਸੀ, ਉਹ ਸੈਂਟਰ ਗੇਅਰ ਤੇ ਹਾਈ ਲੋ ਹੀ ਆਉਂਦਾ ਸੀਗਾ।
ਹਾਂਜੀ, ਹਾਈ ਲੋ ਆਉਂਦਾ ਸੀ।
ਹਾਂਜੀ, ਤੇ ਲੋਕਾਂ ਦੀ ਡਿਮਾਂਡ ਇਹ ਸੀ ਵੀ ਅੱਜ ਟਾਈਮ ਆ ਜਿਹੜਾ 4 ਵੀਲ ਟਰੈਕਟਰ ਦਾ ਟਾਈਮ ਆ ਗਿਆ, ਕਿਉਂਕਿ ਜੋ ਸੰਦ ਆ, ਤਕਨੀਕ ਵੀ ਜੋ ਵੀ ਕਸਟਮਰ ਦੀ ਡਿਮਾਂਡ ਹੁੰਦੀ ਆ, ਤੇ ਉਹਦਾ ਕਰਕੇ 24 ਦੇ ਵਿੱਚ ਕੰਪਨੀ ਨੇ ਫਿਰ 855 4 ਵੀਲ 3 ਸਪੀਡ ਦੇ ਵਿੱਚ ਟਰੈਕਟਰ ਲਾਂਚ ਕਰਤਾ।
ਹਾਂਜੀ ਹਾਂਜੀ, ਆ ਗਿਆ। ਹਾਂ ਹਾਂ ਵੀਰੇ, ਹਾਂ ਵੀ ਦੁੱਖ ਚੱਕ ਤੇ 4 ਵੀਲ ਵੀ ਤੇ 3 ਸਪੀਡ ਵੀ ਹੋ ਗਿਆ।
ਤੇ ਹਾਂਜੀ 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 ਹਾਂਜੀ। ਇਹ 14 ਦੇ ਟਾਇਰਾਂ 'ਚ ਵੀ ਆਉਂਦਾ ਵਾ ਤੇ 16 ਦੇ ਟਾਇਰਾਂ 'ਚ ਵੀ ਆਉਂਦਾ ਵਾ।
ਹਾਂ ਠੀਕ ਹੈ। ਤੇ ਵੀਰੇ ਜੇ ਕਿਸੇ ਨੇ 14 ਦੇ ਟਾਇਰਾਂ 'ਚ ਮਤਲਬ ਲੈਣਾ, ਫਿਰ ਉਹਦੇ ਅਗਲੇ ਟਾਇਰ ਛੋਟੇ ਹੋ ਜਾਣਗੇ?
ਹਾਂਜੀ, ਉਹ ਛੋਟੇ ਆ ਜਾਂਦੇ ਜੀ, ਉਹ 9 5 20 ਆ ਜਾਂਦੇ ਆ ਜੀ, ਇਹ 9 5 24 ਆ ਜਾਂਦੇ ਜੀ।
ਅੱਛਾ, ਉਹ 9 5, ਇਹ 9 5 24 ਆ ਗਏ।
ਹਾਂਜੀ, ਇਹ 16 9 28 ਦੇ ਟਾਇਰਾਂ 'ਚ ਜੀ।
ਇਹ ਆਪਣਾ 16 ਦੇ ਟਾਇਰਾਂ 'ਚ ਆਉਣਾ। ਠੀਕ ਹੈ ਵੀਰੇ, ਠੀਕ ਹੈ ਜੀ। ਤੇ ਇਹਦੇ ਇੰਜਨ ਬਾਰੇ ਵੀਰੇ ਮਾੜੀ ਜਾਣਕਾਰੀ ਆਪਾਂ ਨੂੰ ਦੇ ਦਿੰਦੇ।
ਇੰਜਨ ਵੀਰੇ 3478 ਸੀਸੀ ਇੰਜਨ ਆ ਗਿਆ ਜੀ ਇਹ 'ਚ।
3478।
ਹਾਂਜੀ, ਪਹਿਲਾਂ ਸੀਗਾ 3308 ਸੀਸੀ ਇੰਜਨ ਜੀ, ਪਹਿਲਾਂ ਨਾਲੋਂ ਇੰਜਨ ਵੱਡਾ ਕਰਤਾ ਜੀ ਇਹਦਾ।
ਪਹਿਲਾਂ ਨਾਲੋਂ ਕਿੰਨਾ ਕੁ ਫਰਕ ਪਤਾ ਵੀਰੇ? ਵੀ ਪਹਿਲਾਂ ਨਾਲੋਂ ਵੱਡਾ ਕਰਤਾ। ਠੀਕ ਹੈ ਵੀਰੇ, ਠੀਕ ਹੈ।
ਹਾਂਜੀ
ਫਿਰ ਤਾਂ ਹਾਰਸ ਪਾਵਰ ਪੁੱਛਣ ਦੀ ਜ਼ਰੂਰਤ ਹੀ ਨਹੀਂ, ਪਹਿਲਾਂ ਹੀ ਨਹੀਂ ਸੀ ਮਾਣ ਇਹ ਤਾਂ, ਹਨਾ?
ਹਾਂਜੀ ਹਾਂਜੀ, ਸਹੀ ਹੈ ਜੀ। ਇਹਦਾ ਲੋਕਾਂ ਦੇ ਦਿਲਾਂ ਦੇ ਵਿੱਚ ਵਾਦਾ, ਜੋ ਵੀ ਕਸਟਮਰ ਦੀ, ਇੱਕ ਤਾਂ ਬਣਿਆ ਪੰਜਾਬ ਦਾ ਪੁੱਤ ਆ ਜੀ ਇਹ, ਠੀਕ ਹੈ ਨਾ ਜੀ, ਕੋਈ ਵਿਦੇਸ਼ੀ ਧਰਤੀ ਤੋਂ ਨਹੀਂ ਆਇਆ ਹੈਗਾ, ਠੀਕ ਹੈ ਨਾ।
ਹਾਂ ਹਾਂ, ਨਹੀਂ ਆਇਆ ਜੀ। ਹਾਂਜੀ ਹਾਂਜੀ ਹਾਂਜੀ,
ਕੋਈ ਵੀ ਸਮਾਨ ਲੋਕਲ ਦੁਕਾਨ ਤੋਂ ਕਿਤੋਂ ਵੀ ਆਪਣੇ ਸ਼ਹਿਰ ਦੇ ਵਿੱਚੋਂ ਲੈ ਸਕਦੇ ਇਹਦਾ ਸਮਾਨ, ਸਪੇਅਰ ਪਾਰਟ, ਹਾਂ ਜੋ ਮਰਜ਼ੀ ਜੀ, ਜਿੱਥੋਂ ਮਰਜ਼ੀ, ਤੇ ਹਰੇਕ ਮਿਸਤਰੀ ਇਹਨੂੰ ਹੱਥ ਪਾ ਕੇ ਇਹਦਾ ਕੰਮ ਕਰੂਗਾ।
ਤੁਰਦੇ ਫਿਰਦੇ ਜੋ ਮਰਜ਼ੀ। ਹਾਂ ਵੀ ਈਜ਼ੀਲੀ ਕਰ ਲੈਂਦਾ।
ਸਭ ਤੋਂ ਸੌਖਾ ਕੰਮ ਤੇ ਸਭ ਤੋਂ ਘੱਟ ਰਿਪੇਅਰ, ਠੀਕ ਹੈ ਨਾ, ਤੇ ਲੋਕਾਂ ਦੇ ਰਾਜ ਕਰਨ ਵਾਲਾ ਟਰੈਕਟਰ ਆ ਜੀ ਇਹ।
ਹਾਂਜੀ ਹਾਂਜੀ। ਵੀਰੇ ਜਿਵੇਂ ਤੁਸੀਂ ਨਵੇਂ ਮਾਡਲ, ਕਿਉਂਕਿ ਹੁਣ ਇਹ ਟਰੈਕਟਰ ਨੂੰ ਆਏ ਨੂੰ ਹੋ ਗਏ 5-6 ਮਹੀਨੇ ਹੈ ਨਾ ਵੀਰੇ, ਵੀ ਕੋਈ ਰਿਪੇਅਰ ਪੂਰ ਵਗੈਰਾ ਅੱਜ ਤੱਕ ਐਨ ਓਕੇ ਆ, ਹਨਾ?
ਹਾਂਜੀ ਹਾਂਜੀ, ਬਿਲਕੁਲ ਨਹੀਂ, ਮਤਲਬ ਕੋਈ ਨਹੀਂ ਰਿਪੇਅਰ ਜੀ। ਹਾਂਜੀ ਹਾਂਜੀ, ਬਿਲਕੁਲ ਓਕੇ ਚੱਲਦਾ,
ਵੈਸੇ ਸਵਰਾਜ ਦਾ ਟਰੈਕਟਰ ਆਪਾਂ ਪਹਿਲਾਂ ਵੀ ਕਦੀ ਕਿਸੇ ਦਾ ਇੰਜਨ ਖੁੱਲਿਆ ਖੱਲਿਆ ਦੇਖਿਆ ਹਨਾ, ਇਹ ਬਹੁਤ ਪੁਰਾਣੇ ਤੋਂ ਪੁਰਾਣੇ।
ਨਹੀਂ ਜੀ ਨਹੀਂ, ਕੋਈ ਪ੍ਰੋਬਲਮ ਨਹੀਂ, ਬਹੁਤ ਵਧੀਆ ਰਿਜ਼ਲਟ ਆ ਜੀ, ਸੋਹਣਾ ਵਿਊ ਆਇਆ ਵਾ, ਬਹੁਤ ਵਧੀਆ ਵਿਊ ਆ ਜੀ।
ਹਾਂ, ਤੇ ਇਹਦਾ ਅਗਲਾ ਹਿੱਸਾ ਵੀਰ ਜੀ ਕਿਹੜਾ ਆ ਗਿਆ ਜੀ?
ਇਹ ਕਰਾਰੋ ਕੰਪਨੀ ਦਾ ਹਿੱਸਾ ਆ ਜਾਂਦਾ ਜੀ ਇਹ।
ਅਗਲਾ ਕਰਾਰੋ।
ਸਾਰਿਆਂ ਨੂੰ ਇੱਕੋ ਹਿੱਸਾ ਹੀ ਆਉਂਦਾ ਕਰਾਰੋ ਦਾ ਹੀ ਆਉਂਦਾ ਜੋ ਵੀ।
ਹਾਂ ਵੀ ਤਕਰੀਬਨ ਸਾਰੇ ਟਰੈਕਟਰਾਂ ਨੇ।
ਹਾਂਜੀ, ਸਾਰਿਆਂ ਨੂੰ ਇੱਕੋ ਹੀ ਕੰਪਨੀ ਦਿੰਦੀ ਹੈ ਇਹ।
ਹਾਂ ਠੀਕ ਹੈ ਵੀਰ ਜੀ, ਫਿਰ ਕਰਾਰੋ ਦੀ ਹਿੱਸੇ ਬਾਰੇ ਤਾਂ ਆਪਾਂ ਸਾਰੇ ਵੀਰਾਂ ਨੂੰ ਪਤਾ ਹੀ ਆ ਨਾ, ਨੋ ਡਾਊਟ।
ਹਾਂਜੀ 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 ਹਾਂਜੀ।
ਤੇ ਇਹਦੀ ਲਿਫਟ ਕਪੈਸਿਟੀ ਵੀਰ ਜੀ?
ਇਹਦੀ ਲਿਫਟ ਕਪੈਸਿਟੀ ਵੀਰੇ 2000 kg
ਅੱਛਾ ਜੀ, ਦੋ ਨਾ ਆ ਜਾ, ਆਪਾਂ ਪਿੱਛੋਂ ਹੀ ਵੀਰਾਂ ਨੂੰ ਟਰੈਕਟਰ ਦਿਖਾ ਦਈਏ।
ਬਿਨਾਂ ਜੈਕ ਤੋਂ।
ਅੱਛਾ ਜੀ, ਬਿਨਾਂ ਜੈਕ ਤੋਂ।
ਹਾਂਜੀ, ਆਪਦੀ ਕੰਪੈਸਿਟੀ ਇਹਦੀ 2000 kg ਆ।
ਵੀ ਇਹ ਆਪਦੀ। ਠੀਕ ਹੈ ਵੀਰੇ, ਠੀਕ ਆ।
ਹਾਂਜੀ
ਇਹ ਡਿਸਟ੍ਰੀਬਿਊਟਰ ਵੀਰੇ ਆਪਣੇ ਹੁਣ ਸਾਰੇ ਮਾਡਲਾਂ ਨਾਲ ਹੀ ਆ ਜਾਂ ਇਕੱਲੇ ਆ?
ਵੀਰੇ, ਸਾਰਿਆਂ ਨਾਲ ਹੀ ਆਉਂਦਾ ਇਹ।
ਸਾਰਿਆਂ ਨਾਲ ਲੱਗ ਕਿਉਂਕਿ।
ਕੋਈ ਵੀ ਮਾਡਲ ਲੈ ਲਓ ਆਪਣਾ, ਉਹਨੂੰ ਡਬਲ ਡਿਸਟ੍ਰੀਬਿਊਟਰ ਆਊ, ਰਿਵਰਸ ਪੀਟੀਓ ਆਪਣਾ ਟਰੈਕਟਰ।
ਹਾਂਜੀ। ਅੱਛਾ ਜੀ, ਇਹ ਰਿਵਰਸ ਪੀਟੀਓ।
ਹਾਂਜੀ, ਰਿਵਰਸ ਪੀਟੀਓ ਚ ਆਉਂਦਾ, ਡਬਲ ਡਿਸਟ੍ਰੀਬਿਊਟਰ। ਟੌਪ ਮਾਡਲ ਆਉਂਦਾ, ਜਿਹੜਾ ਵੀ ਆਪਣਾ ਮਾਡਲ ਆਉਂਦਾ ਟੌਪ ਹੀ ਆਉਂਦਾ ਵਾ।
ਠੀਕ ਹੈ ਵੀਰੇ। ਹਾਂ ਵੀਰੇ, ਵੀ ਉਹ।
ਖੁੱਲਦਾ ਹਿੱਸਾ ਜੇ ਆਪਾਂ ਬਿਨਾਂ 4 ਵੀਲ ਤੋਂ ਲਵਾਂਗੇ, ਉਹਦਾ ਮੂਹਰਲਾ ਹਿੱਸਾ ਐਡਜਸਟੇਬਲ ਆਉਂਦਾ ਵਾ, ਵੀ ਕਈ ਵਾਰੀ ਆਲੂਆਂ ਦੇ ਵਿੱਚ ਕਿਸੇ ਨੇ ਆਪਦਾ ਚੌੜਾ ਜਾਂ ਕਰਨਾ ਨਾ, ਉਹ ਆਉਂਦਾ ਵਾ।
ਹਾਂਜੀ ਹਾਂਜੀ। ਹਾਂ ਕੰਮ, ਹਾਂ ਹਾਂਜੀ। ਠੀਕ ਹੈ ਵੀਰੇ, ਠੀਕ ਹੈ ਵੀਰੇ। ਕਈਆਂ ਦੇ ਦਿਮਾਗ 'ਚ ਅੱਜ ਵੀ ਹਲੇ ਉਹੀ ਆਪਣੇ ਅੜਿਆ ਵੀ ਸੈਂਟਰ ਗੇਅਰ ਹੀ ਲੈਣਾ ਆਉਂਦਾ ਕਿ ਨਹੀਂ,
ਨਹੀਂ ਵੀਰੇ, ਸੈਂਟਰ ਗੇਅਰ ਵੀ ਮਿਲਦਾ, 4 ਵੀਲ ਲੈਣਾ, 4 ਵੀਲ ਦੇ ਵਿੱਚ ਵੀ ਸੈਂਟਰ ਗੇਅਰ ਮਿਲੂਗਾ ਆਪਾਂ ਨੂੰ, ਮਿਲ ਜੂਗਾ ਜੀ।
ਵੀ ਆਪਾਂ ਨੂੰ ਮਿਲ ਜਾਊਗਾ, ਕਿਉਂਕਿ ਕਈ ਵੀਰਾਂ ਨੂੰ ਨਾ ਉਹ ਸ਼ੌਂਕ ਆ।
ਇਹ ਚੀਜ਼ ਹੈ ਜੀ, ਜਿਵੇਂ ਹੁਣ ਆਪਣੇ ਜ਼ਿਮੀਦਾਰ ਕੋਲੇ ਸੰਦੀ ਉਹ ਜੇ ਆ ਗਏ ਹੁਣ, ਉੱਥੇ 3 ਸਪੀਡ ਟਰੈਕਟਰ ਦੀ ਜ਼ਰੂਰਤ ਪੈਂਦੀ ਆ, ਠੀਕ ਹੈ ਨਾ?
ਹਾਂ, ਚਾਹੀਦਾ 3 ਸਪੀਡ ਆ, ਹਾਂ, ਕਿਉਂਕਿ ਤੋਰਿਆਂ ਦਾ ਚੱਕਰ ਫਿਰ ਬਣ ਜਾ।
ਤੋਰਿਆਂ ਦਾ ਉੱਥੇ ਕੋਈ ਇੰਪਲੀਮੈਂਟ ਉਹ ਜਾਵਾ, ਕੋਈ ਸੁਪਰ ਸੀਡਰ ਚਲਾਉਣਾ ਵਾ, ਉੱਥੇ ਫਿਰ ਸਫਾਈ ਵੱਧ ਜਾਂਦੀ ਇਹਦੇ ਨਾਲ, ਠੀਕ ਹੈ ਨਾ?
ਹਾਂਜੀ ਹਾਂ, ਪਹਿਲਾਂ ਉਹ ਦੇਖਦੇ ਹੁੰਦੇ ਸੀ ਭੱਜਣਾ ਚਾਹੀਦਾ, ਹੁਣ ਆਪਾਂ ਕਹਿੰਦੇ ਖੇਤ 'ਚ ਹੌਲੀ ਸਲੋ ਉਤਰੇ, ਸਫਾਈ ਵੱਧ ਚਾਹੀਦੀ।
ਕੋਈ ਵੀ ਆ। ਬਸ ਬਸ, ਹੁਣ ਆਪਾਂ ਕਹਿੰਦੇ ਵੀ ਸਲੋ ਤੋਰੇ, ਵੀ ਸਫਾਈ ਵੱਧ ਚਾਹੀਦੀ ਆਪਾਂ ਨੂੰ ਮਗਰ।
ਇੱਕ ਆ ਬਹੁਤ ਈਜ਼ੀ ਕਰਤਾ ਵੀਰੇ ਪਿੱਛੋਂ ਇਹਦਾ, ਹਨਾ।
ਇਹ ਲੈਫਟ ਵਾਸਤੇ ਜੀ, ਜਿਵੇਂ ਕੱਲਾ ਬੰਦਾ ਵਾ, ਸਟਾਰਟ ਕਰਕੇ ਲੈਫਟ ਕੋਈ ਸੰਦ ਪਾਉਣਾ ਵਾ, ਉਹਦੇ ਨਾਲ ਇੱਥੋਂ ਲੈਫਟ ਸਟਾਰਟ ਰੇਟਰ ਜਿੰਨਾ ਵੀ ਲੈਫਟ ਚੱਕ ਲੋ ਕਰ ਲੋ ਸਾਡੇ ਹਨਾ, ਉਹਦੇ ਵਾਸਤੇ ਆ ਜਾਂਦਾ।
ਹਾਂ ਵੀ ਆਪਾਂ। ਹਾਂਜੀ ਹਾਂ। ਇੱਕ ਚੀਜ਼ ਹੋਰ ਆ, ਮੇਰੇ ਵੀਰਾਂ ਨੇ ਫਿਰ ਕਹਿਣਾ ਵੀ ਆਪ ਤਾਰੀਫਾਂ ਕਰਨ ਲੱਗ ਪੈਂਦਾ, ਕਿਉਂਕਿ ਮੈਂ ਟਰੈਕਟਰ ਚਲਾਉਣਾ ਹਨਾ ਵੀਰੇ, ਜਿਹੜੇ ਬੰਦੇ ਨੇ ਜਿਹੜੀਆਂ ਚੀਜ਼ਾਂ ਯੂਜ਼ ਕਰੀਆਂ ਉਹਨਾਂ ਨੂੰ ਪਤਾ ਹੁੰਦਾ।
ਹਾਂਜੀ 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 ਹਾਂਜੀ
ਸਵਰਾਜ ਆ ਜਿਹੜੇ ਆ ਥੱਲੇ ਹਨਾ, ਸਪੋਰਟ ਸ਼ੁਰੂ ਤੋਂ ਹੀ।
ਹਾਂਜੀ ਹਾਂਜੀ। ਇਹ ਸਪੋਰਟ ਆਉਂਦੀ ਆਉਂਦੀ ਹੈ ਜੀ ਇਹਨੂੰ।
ਹਾਂ, ਵੀ ਇਹਦੀ ਲਿੰਕ ਲੁੰਕ ਕਦੇ ਆਪਾਂ ਅਜੇ ਤੱਕ ਮੁੱਚੀ ਨਹੀਂ ਦੇਖੀ।
ਹਾਂਜੀ, ਬਹੁਤ ਘੱਟ ਪ੍ਰੋਬਲਮ ਆਉਂਦੀ ਜੀ ਇਹ ਚੀਜ਼ਾਂ ਦੀ।
ਹਾਂ, ਵੀ ਜਿੰਨਾ ਮਰਜ਼ੀ ਪੁਰਾਣਾ
ਜੇ ਹੁਣ ਆਪਾਂ ਮਸ਼ੀਨਰੀ ਨੂੰ ਬਿੱਤੋਂ ਵਾਲਾ ਉਹ ਜਾਂ ਉਹ ਤਾਂ ਕੋਈ ਵੀ ਚੀਜ਼ ਨਹੀਂ ਖੜਦੇ ਨਾ।
ਉਹ ਨਾ, ਜਦੋਂ ਆਪਾਂ ਲਿਫਟ ਪੂਰੀ ਚੱਕ ਕੇ ਕੋਈ ਝਟਕਾ ਲੱਗਦਾ, ਉਦੋਂ ਤਾਂ ਫਿਰ ਹੋਣਾ ਹੀ ਹੋਣਾ, ਉਦੋਂ ਤਾਂ ਉਹੀ ਗੱਲ।
ਹਾਂ ਹਾਂ, ਇਹ ਕਰ ਕੋਈ ਚੀਜ਼ਾਂ ਨਹੀਂ ਆਉਂਦੀਆਂ ਜੀ। ਸਹੀ ਖੇਤੀ ਦੇ ਢੰਗ ਨਾਲ ਜਿਹੜੀ ਚੀਜ਼ ਵੀ ਆਪਾਂ ਵਰਤੋਂ ਕਰਨੀ ਹੈ ਨਾ, ਕੋਈ ਵੀ ਚੀਜ਼ ਨਹੀਂ ਪ੍ਰੋਬਲਮ ਆਉਂਦੀ।
ਨਹੀਂ ਪ੍ਰੋਬਲਮ ਆਉਂਦੀ। ਹਾਂ, ਉਹਨੇ ਆ ਜਾ, ਆਪਾਂ ਵੀਰਾਂ ਨੂੰ ਅੱਗੋਂ ਵੀ ਟਰੈਕਟਰ ਦਿਖਾ ਦਿੱਤੇ ਦਈਏ, ਸ਼ੋਅ ਚੱਕ ਕੇ ਵੀ ਦਿਖਾ ਦਿੰਦੇ ਵੀ। ਇਹਦਾ ਵੀਰੇ ਕਲੱਚ ਇਹਦੇ ਵਿੱਚ ਹੀ ਆ ਜਾਂ ਅਲੱਗ ਕਰਦੇ?
ਵੀਰੇ ਪੀਟੀਓ ਆ ਕਲੱਚ ਹੱਥ 'ਚ, ਇਹ ਆਈਪੀਟੀਓ ਆ।
ਇਹ ਆਈਪੀਟੀਓ।
ਹਾਂਜੀ, ਆਈਪੀਟੀਓ ਟਰੈਕਟਰ ਹੀ ਆਉਂਦਾ ਹੁਣ ਕਲੱਚ ਤੇ।
ਆਈਪੀਟੀਓ ਦਾ ਮਤਲਬ ਵੀਰੇ ਕੀ ਹੁੰਦਾ? ਜਿਵੇਂ ਹੁਣ ਮੇਰੇ ਵਰਗੇ ਕਈਆਂ ਨੂੰ ਨਹੀਂ।
ਵੀਰੇ ਜਿਵੇਂ ਮੰਨ ਲਓ ਆਪਾਂ ਪੀਟੀਓ ਦਾ ਕੰਮ ਲੈਣਾ ਵਾ, ਤਾਂ ਇਹ ਕਲੱਚ ਤੋਂ ਹੀ ਪੀਟੀਓ ਚੱਲਣੀ ਆ ਤੇ ਇਹ ਤੋਂ ਹੀ ਇਹਨੇ ਪੀਟੀਓ ਰੁਕਣੀ ਆ।
ਹਾਂਜੀ। ਅੱਛਾ ਜੀ। ਓਕੇ।
ਪੈਰ ਦੇ ਵਿੱਚ ਤਾਂ ਇਕੱਲਾ ਗੇਅਰ ਵਾਸਤੇ ਟਰੈਕਟਰ ਰਹਿਣਾ ਵਾ ਜਾਂ ਟਰੈਕਟਰ ਰੋਕਣਾ ਵਾ ਆਪਾਂ ਵੀ।
ਵੀ ਇਹ।
ਅੱਗੇ ਆਪਣਾ ਅੱਧਾ ਕਲੱਚ ਤੇ ਟਰੈਕਟਰ ਰੁਕਦਾ ਸੀ ਤੇ ਅੱਧੇ ਵੱਧ ਤੇ ਪੀਟੀਓ ਰੁਕਦੀ ਹੁੰਦੀ ਸੀ।
ਹਾਂਜੀ ਹਾਂ ਹਾਂ, ਵੀ ਇਹ ਕਲੱਚ ਨੂੰ ਨੱਪ ਕੇ ਇੱਧਰ ਕਰਕੇ, ਹਾਂ, ਤੇ ਇਹ ਆਪਣੇ ਪੀਟੀਓ ਵਾਲਾ ਗੇਅਰ ਆ ਗਿਆ ਨਾ।
ਹਾਂਜੀ ਹਾਂ, ਇੰਡੀਵਿਜੂਅਲ ਕਲੱਚ ਆ ਜਾਂਦਾ ਜੀ ਇਹ। ਹਾਂਜੀ ਹਾਂਜੀ, ਇਹ 4x4 ਦਾ ਆ ਗਿਆ ਜੀ ਗੇਅਰ।
ਇਹ ਆਪਣਾ ਆ ਗਿਆ ਜੀ 4। ਅੱਛਾ ਜੀ, ਇਹ ਉੱਪਰ ਨੂੰ ਕਰਿਆ ਕੰਮ ਕਰੂ।
ਉੱਪਰ ਨੂੰ ਨਿਊਟਰਲ, ਥੱਲੇ ਨੂੰ ਲੱਗਣਾ ਜੀ ਇਹ।
ਅੱਛਾ, ਥੱਲੇ ਨੂੰ ਲੱਗਣਾ।
ਹਾਂਜੀ
ਠੀਕ ਆ ਵੀਰੇ, ਠੀਕ ਆ। ਉਧਰ ਆਪਣੇ ਚਾਰ ਹੀ ਆ ਗਏ ਹਨਾ, ਚਾਰ ਤੇ ਇੱਕ ਰਿਵਰਸ ਆ ਗਿਆ।
ਹਾਂਜੀ ਹਾਂਜੀ ਹਾਂਜੀ
ਇਹਦੀ ਵੀਰੇ ਸ਼ੋ ਚੱਕੀ ਜਾਊ।
ਹਾਂਜੀ ਵੀਰੇ, ਆ ਵੀ ਇੱਥੋਂ ਸਾਈਡ ਤੋਂ ਕਰਕੇ ਐਂ ਤਾਂ ਚੱਕੀ ਜਾਣੀ ਜੀ।
ਹਾਂਜੀ। ਸਵਰਾਜ ਦੀ ਨਾ ਇੱਕ ਹੋਰ ਬੜੀ ਵੱਡੀ ਗੱਲ ਆ ਵੀ ਇਹ ਉਹ ਟਰਬੋ ਟੁਰਬੋ ਤੋਂ ਬਿਨਾ ਹਨਾ, ਹਨਾ ਵੀ ਇਹਦਾ ਇੰਜਨ ਆਪਦਾ ਹੀ, ਜਿੰਨੀ ਪਾਵਰ ਇਹਨੇ ਪ੍ਰੋਡਿਊਸ ਕਰਨੀ ਆਪਦੀ ਹੀ ਕਰਨੀ ਹਨਾ।
ਨਾ, ਬਿਨਾਂ ਟਰਬੋ ਤੋਂ ਜੀ, ਬਿਨਾਂ ਟਰਬੋ ਤੋਂ ਬਸ।
ਤੇ ਇਹ ਇਹਦੇ ਆ ਗਏ ਆਪਣੇ ਲਿਫਟ ਵਾਲਾ ਤੇ ਦੂਸਰਾ।
ਇਹ ਲੈਫਟ ਪੰਪ ਤੇ ਆਪਣਾ ਪਾਵਰ ਸਟੀਅਰਿੰਗ ਦਾ ਪੰਪ ਆ ਜਾਂਦਾ ਜੀ।
ਠੀਕ ਆ ਵੀਰੇ, ਠੀਕ।
ਹਾਂਜੀ,
ਨੰਨੇ ਉੱਪਰੋਂ ਵੀ ਦਿਖਾ ਦੇ ਟਰੈਕਟਰ ਆਪਣਾ ਮੀਟਰਾਂ ਮੋਟਰਾਂ ਤੋਂ ਵੀਰਾਂ ਆਪਣਿਆਂ ਨੂੰ।
ਤੇ ਲੁੱਕ ਤਾਂ ਟਰੈਕਟਰ ਦੀ ਨਾ, ਕਿਉਂਕਿ ਮਾਰਕੀਟ ਵਿੱਚ ਇਹ ਟਰੈਕਟਰ ਆ ਚੁੱਕਾ ਹੁਣ, ਲੁੱਕ ਬਾਰੇ ਤਾਂ ਕੁਝ ਦੱਸਣ ਦੀ ਜ਼ਰੂਰਤ ਨਹੀਂ।
ਬਾਕੀ ਇਹ ਜਿੱਦੇ ਦਾ ਇਹ ਸ਼ੋਅ ਦੇ ਵਿੱਚ ਟਰੈਕਟਰ ਆਇਆ ਵਾ, ਬਹੁਤ ਜ਼ਿਆਦਾ ਸੇਲ ਹੋ ਗਈ,
ਹਾਂਜੀ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਹੈ ਨਾ ਵੀਰੇ।
ਡਬਲ ਸੇਲ ਜੀ ਜੇ ਆਪਾਂ ਕਹਿ ਦਈਏ ਪਹਿਲਾਂ ਨਾਲੋਂ।
ਜੇ ਆਪਾਂ ਮਾਰਕੀਟ ਦੇ ਵਿੱਚ ਦੇਖਣਾ ਹੋਵੇ,
ਹਾਂਜੀ,
ਤੁਹਾਡੀ ਸੇਲ ਦਾ ਮਤਲਬ ਇਹਦੇ ਆਉਣ 'ਚ ਕਿੰਨਾ ਕੁ ਫਰਕ ਪਿਆ?
ਸਾਡੀ ਇਸ ਵਕਤ ਟਰੈਕਟਰ ਦੀ ਘੱਟੋ ਘੱਟ ਜੇ ਮੰਨ ਕੇ ਚੱਲੀਏ ਤਾਂ 35 ਤੋਂ 40% ਸ਼ੇਅਰ ਵੀ ਆ ਰਿਹਾ ਸਾਡਾ। ਮੰਨ ਲਓ ਜੇ 100 ਟਰੈਕਟਰ ਵਿਕਦਾ, ਉਹ ਤੋਂ 35 ਤੋਂ 40 ਟਰੈਕਟਰ ਸਵਰਾਜ ਵਿਕਦੇ ਆ
35 ਤੋਂ 40। ਹਾਂਜੀ, ਵੀ ਇਹ ਇਕੱਲਾ ਹੀ ਆਉਣਾ ਮਤਲਬ 35 ਤੋਂ 40।
ਬਸ। ਫਿਰ ਦੂਜੀ ਗੱਲ ਇਹ ਆ ਜੀ, ਰੀਸੇਲ ਦੇ ਵਿੱਚ ਵੀ ਜੇ ਤੁਸੀਂ ਦੇਖੋਗੇ ਤਾਂ ਜ਼ਿਮੀਦਾਰ ਨੂੰ ਇਹੀ ਚੀਜ਼ ਹੁੰਦੀ ਹੈ ਵੀ ਕੱਲ ਨੂੰ ਜਦੋਂ ਵੇਚਣਾ ਵਾ ਤੇ ਇਹ ਘਾਟਾ ਨਹੀਂ ਪਾਉਂਦਾ ਗਾ।
ਹਾਂਜੀ ਹਾਂਜੀ ਹਾਂਜੀ, ਵੀ ਆਪਦਾ।
ਬਹੁਤ ਸੋਹਣੀ ਰੀਸੇਲ ਜ਼ਿਆਦਾ ਰਹਿੰਦੀ ਇਹਦੀ। ਹਾਂ, ਆਪਾਂ ਕਿਸੇ ਟਰੈਕਟਰ ਨੂੰ ਮਾੜਾ ਨਹੀਂ ਕਹਿੰਦੇ ਜੀ, ਸਾਰੇ ਆਪੋ ਆਪਦੇ ਬ੍ਰਾਂਡ ਆ, ਆਪਦੀ ਥਾਂ ਤੇ ਸਾਰੇ ਚੰਗੇ ਆ, ਠੀਕ ਹੈ ਨਾ।
ਹਾਂ, ਹੂੰ ਹੂੰ, ਸਭ, ਹਾਂ, ਸਭ ਚੰਗੇ, ਸਭ ਚੰਗੇ। ਹਾਂ
ਕਈ ਕਹਿੰਦੇ ਜੀ ਇਹਦਾ ਇੱਕ ਚੀਜ਼ ਖੋਲ੍ਹਣ ਦੀ ਖਾਤਰ 10 ਖੋਲ੍ਹਣੀਆਂ ਪੈਂਦੀਆਂ ਫਲਾਨਾ। ਮੈਂ ਚੈਲੰਜ ਕਰਦਾ ਇਹ ਚੀਜ਼ ਦਾ ਵੀ ਸਭ ਤੋਂ ਘੱਟ ਰਿਪੇਅਰ ਤੇ ਸਭ ਤੋਂ ਸਸਤੀ ਰਿਪੇਅਰ ਇਹਦੀ ਤੇ ਸਭ ਤੋਂ ਛੇਤੀ ਕੰਮ,
ਹਾਂਜੀ, ਹਾਂ, ਛੇਤੀ ਕੰਮ ਵੀ ਆਪਣੇ ਇੰਡੀਆ ਦਾ ਕਰਕੇ, ਕਹਿਣ ਦਾ ਮਤਲਬ ਵੀ ਸਭ ਈਜ਼ੀ,
ਠੀਕ ਹੈ ਨਾ। ਬਸ ਬਸ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਆਪੋ ਆਪਦੀ ਥਾਂ ਤੇ ਬ੍ਰਾਂਡ ਬਹੁਤ ਵਧੀਆ ਵਾ, ਠੀਕ ਹੈ ਨਾ।
ਸਭ ਸਭ ਸਭ। ਹਾਂਜੀ ਹਾਂਜੀ
ਵੀ ਯਾਰ ਸਾਡੇ ਰੇਟ ਦੇ ਵਿੱਚ ਇਹ ਖਾਸੀਅਤ ਆ ਵੀ ਕੋਈ ਲੋਕਲ ਮਿਸਤਰੀ ਵੀ ਕੋਈ ਵੀ ਜਿਹੜੇ ਬੈਠੇ ਆ ਉਹ ਵੀ ਕੰਮ ਕਰ ਲੈਣਗੇ ਇਹਨਾਂ ਦਾ।
ਹਾਂਜੀ, ਵੀ ਸੌਖਾ ਜਿਹਾ ਜਿਹਨੂੰ ਕਹਿ ਸਕਦੇ ਆ, ਬਸ ਸਿੱਧਾ ਸਿੱਧਾ ਜਿਹਾ ਕੰਮ ਆ।
ਬਸ ਇਹ ਜਿਹੜੀ ਮੇਨ ਚੀਜ਼। ਹਾਂਜੀ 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 ਹਾਂਜੀ,
ਹਾਂ, ਤੇ ਵੀਰਾਂ ਨੂੰ ਥੱਲੇ PTO ਵੀ ਦਿਖਾ ਦੇਣਾ ਨੇ ਇਹਦੀ 4x4 ਦੀ ਪੂਰੀ ਕਵਰ ਆ ਹਨਾ ਵੀਰੇ, ਵੀ ਪੂਰੀ, ਹਾਂ, ਵੀ ਕਵਰਿੰਗ ਕਰਕੇ ਵੀ ਕੁਝ ਖੁੱਲਾ ਖੁੱਲਾ ਜਿਹਾ ਨਹੀਂ ਛੱਡਿਆ ਇਹਦਾ।
ਬਿਲਕੁਲ ਕਵਰਿੰਗ। ਹਾਂਜੀ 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 ਹਾਂਜੀ,
ਤੇ ਇਹਦੀਆਂ ਸਪੀਡਾਂ ਕਿੰਨੀਆਂ ਆ ਗਈਆਂ? 15।
ਇਹ 15 ਸਪੀਡ ਆ ਗਏ ਜੀ,
ਠੀਕ ਆ, ਲੋ, ਹਾਈ, ਮੀਡੀਅਮ, ਤਿੰਨ ਰਿਵਰਸ।
8 3 ਰਿਵਰਸ। ਹਾਂ, 15 ਸਪੀਡ।
ਠੀਕ ਆ ਨਾ। ਨੇ ਉੱਪਰੋਂ ਆਪਣੇ ਸਪੀਡ ਚਾਰਟ ਵੀ ਦਿਖਾ ਦੇ ਇੱਧਰੋਂ ਆ ਕੇ ਵੀਰਾਂ ਨੂੰ ਨਾ, ਜਿਹੜੇ ਵੀਰਾਂ ਨੇ ਰੋਕ ਕੇ ਦੇਖਣਾ। ਇਹ ਆ ਨਾ ਸਪੀਡ ਚਾਰਟ ਇੱਧਰ ਜੀ।
ਹਾਂ, ਇਹ ਸਾਰਾ ਲਿਖਿਆ ਉੱਤੇ।
ਹਾਂ, ਜਿਹੜੇ ਵੀਰਾਂ ਨੇ ਆਪਣਾ ਦੇਖਣਾ ਸਪੀਡ ਚਾਰਟ, ਉਹ ਤਾਂ ਤੁਸੀਂ ਦੇਖ ਲਿਓ। ਬਾਕੀ ਟਰੈਕਟਰ ਇੰਨਾ ਜ਼ਿਆਦਾ ਸੋਹਣਾ ਬਣਿਆ ਨਾ, ਸੋਹਣਾ ਜਿਹਨੂੰ ਆਪਾਂ ਕਹਿੰਦੇ ਨੇ ਸੁਨੱਖਾ, ਤੂੜੀ ਵਾਲੀ ਮਸ਼ੀਨ ਦੀਆਂ ਚੀਕਾਂ ਕਢਾਉਣ ਵਾਲਾ ਇਹੀ ਆ। ਇੱਕ ਚੀਜ਼ ਆ ਹੈ,
ਰਾਜਾ ਰੇਟ ਆਈ ਤੂੜੀ ਵਾਲੀ ਮਸ਼ੀਨ ਤੇ ਤਾਂ, ਤੂੜੀ ਵਾਲੀ ਮਸ਼ੀਨ ਤਾਂ ਪਹਿਲੀ ਪਸੰਦ ਆ ਇਹ, ਠੀਕ ਹੈ ਨਾ।
ਹਾਂ, ਇੱਕ ਚੀਜ਼ ਮੈਂ ਹੋਰ ਆਪਦੇ ਕੋਲੋਂ ਥੋੜੀ ਜਿਹੀ ਐਡ ਕਰਦਾ, ਜਿੰਨੀ ਕੁ ਮੈਨੂੰ ਨੌਲੇਜ ਆ, ਜਿੰਨੀ ਕੁ ਜ਼ਿਆਦਾ ਤਾਂ ਨਹੀਂ ਆਪਾਂ ਕਹਿ ਸਕਦੇ ਵੀਰੇ ਨੂੰ ਜ਼ਿਆਦਾ ਨੌਲੇਜ ਆ,
ਹਾਂਜੀ, ਨਹੀਂ ਮੇਰੇ ਨਾਲ ਜਿਹੜੇ ਗਾਹਕ ਚਲਾ ਰਹੇ ਜੀ ਉਹਨਾਂ ਨੂੰ ਜ਼ਿਆਦੇ ਆ, ਜਿਨ੍ਹਾਂ ਨੇ ਗਾਹਕਾਂ ਨੇ ਚਲਾ ਕੇ ਵਿਊ ਦੱਸਣੇ ਸਾਨੂੰ ਵੀ ਇਹਦੇ 'ਚ ਕੀ ਚੀਜ਼ ਦੀ ਹੈਗੀ ਹੈ ਕਮੀ, ਉਹ ਕਸਟਮਰ ਨੇ ਦੱਸਣਾ, ਕਿਉਂਕਿ ਜਿਹੜਾ ਜ਼ਿਮੀਂਦਾਰ ਦੇ ਬਰਾਬਰ ਆਪਾਂ ਨਹੀਂ ਰਲ ਸਕਦੇ।
ਮੈਨੂੰ ਵੀ ਉੱਥੇ ਹੀ ਪਤਾ ਲੱਗਾ। ਹਾਂ ਹਾਂ, ਮੈਨੂੰ ਵੀ
ਜਿਨ੍ਹਾਂ ਨੇ ਚਲਾ ਕੇ ਪ੍ਰੈਕਟੀਕਲ ਕਰਨਾ ਵਾ, ਠੀਕ ਹੈ ਨਾ ਜੀ, ਉਹ ਉਹਨਾਂ ਦਾ ਵੀ।
ਉਹ ਉਹਨਾਂ ਨੇ, ਮੈਂ ਵੀ ਉਹੀ ਰਿਵਿਊ ਦੇਣ ਲੱਗਾ ਵੀ ਮੈਨੂੰ ਵੀ ਇੱਕ ਵੀਰ ਦਾ ਫੋਨ ਆਇਆ, ਜਿਹਦੇ ਕਰਕੇ ਵੀਡੀਓ ਮੈਂ ਸ਼ੂਟ ਕਰਨ ਆਇਆ।
ਹਾਂਜੀ ਹਾਂਜੀ ਹਾਂਜੀ, ਅੱਛਾ ਜੀ।
ਵੀਰ ਦੇ ਬਹੁਤ ਦਿਨਾਂ ਦੇ ਫੋਨ ਆਈ ਜਾਂਦੇ ਸੀ, ਯਾਰ ਵੀਰੇ ਵੀ 855 855।
ਹਾਂਜੀ ਹਾਂਜੀ
ਮੈਂ ਜ਼ਰੂਰ ਵੀਰੇ ਵੀ ਆਪਣਾ ਹੀ ਵੀਰ ਆ, ਵੱਡਾ ਵੀਰ ਆ, ਮੈਂ ਕਿਹਾ ਮੈਂ ਜਾਊਂਗਾ।
ਹਾਂਜੀ ਹਾਂਜੀ,
ਉਹ ਵੀਰੇ ਨੇ ਮੈਨੂੰ ਦੱਸਿਆ, ਕਹਿੰਦਾ ਸਾਡੇ ਕੋਲ ਸੀਗਾ ਸਵਰਾਜ, ਕਹਿੰਦਾ ਵੀ ਉਹ ਸਵਰਾਜ ਪੁਰਾਣਾ ਮਾਡਲ, ਕਾਫੀ ਪੁਰਾਣਾ ਦੱਸਦਾ ਸੀ ਉਹ ਪਹਿਲਾਂ, ਹਾਂ, ਵੀ ਉਹ ਕੋਈ ਹੋਣਾ ਹੈ 86 ਜਾਂ 87 ਮਾਡਲ, 400 ਵਾਲਾ, ਜਿਹਨੂੰ ਆਪਾਂ ਟਮਾਟਰੀ, ਇਹ ਵੀ ਆਇਆ ਤਾਂ ਉਹੀ ਰੰਗ ਆ ਜਾਂਦਾ।
ਅੱਛਾ ਜੀ, ਪਹਿਲਾ ਮਾਡਲ ਹੋਊਗਾ ਜੀ। ਹਾਂ, 400 ਚ ਪਹਿਲਾ ਟਰੈਕਟਰ ਜਿਹੜਾ ਆਇਆ ਵਾ। ਹਾਂਜੀ ਹਾਂਜੀ, ਉਹ ਦੋ ਰੰਗਾਂ ਚ ਆਉਂਦਾ ਸੀਗਾ। ਹਾਂਜੀ, 400 ਚ।
ਹਾਂ, ਉਹ ਕਹਿੰਦਾ ਵੀਰੇ ਵੀ ਇਹ ਇਹੋ ਜਿਹਾ ਟਰੈਕਟਰ ਆ ਸਵਰਾਜ, ਵੀ ਇਹਦਾ ਇੰਜਣ ਜਿਵੇਂ ਹੀਟ ਵੀ ਹੋ ਗਿਆ ਤਾਂ ਵੀ ਕਹਿੰਦਾ ਕੰਮ, ਕਹਿੰਦਾ ਉਹਨੇ ਸਾਡਾ ਸੀਜ਼ਨ ਨਹੀਂ ਖਰਾਬ ਕਰਾਇਆ, ਸੀਜ਼ਨ ਲਵਾਊ ਕਹਿੰਦਾ।
ਹਾਂਜੀ ਤਾਂ ਵੀ ਕੰਮ ਕਰੂਗਾ, ਸੀਜ਼ਨ ਲਵਾਊਗਾ। ਸਹੀ ਗੱਲ ਹੈ ਜੀ।
ਕਹਿੰਦਾ ਵੀ ਸਾਡਾ ਉਹਨੇ ਸਾਰਾ ਸੀਜ਼ਨ ਲਵਾਇਆ, ਕਹਿੰਦਾ ਬਾਅਦ ਵਿੱਚ ਵੀ ਉਹ ਟਰੈਕਟਰ ਨੇ ਵੀ ਕੰਮ ਸਾਨੂੰ ਦਿੱਤੇ, ਵੀ ਇਹ ਨਹੀਂ ਹੈਗਾ ਵੀ ਹੀਟ ਹੋ ਗਿਆ ਤੇ ਇੰਜਣ।
ਹਾਂਜੀ ਹਾਂਜੀ। ਇਹਦਾ ਇਹ ਹੈ ਜੀ, ਮਰਦਾ ਮਰਦਾ ਵੀ ਬੰਦੇ ਦਾ ਸੀਜ਼ਨ ਸਿਰੇ ਲਾ ਜਾਂਦਾ ਬਸ ਜੀ।
ਹਾਂ, ਵੀ ਏਦਾਂ।
ਬਾਕੀ ਆਪਣੀ ਸੰਭਾਲ ਆ ਜੀ ਕਸਟਮਰ ਦੀ, ਠੀਕ ਹੈ ਨਾ? ਕੋਈ ਵੀ ਚੀਜ਼ ਨੂੰ ਜੇ ਆਪਾਂ ਸਾਂਭ ਕੇ ਚਲਾਵਾਂਗੇ, ਠੀਕ ਹੈ ਨਾ?
ਹਾਂਜੀ,
ਜੇ ਆਪਾਂ ਗੌਰ ਨਹੀਂ ਕਰਨੀ, ਉਹ ਗੱਲ ਵੱਖਰੀ ਚੀਜ਼ ਹੈ ਨਾ।
ਉਹ ਤਾਂ ਵੀਰੇ ਹੁਣ ਆਪਾਂ ਇਹਨੂੰ ਜਾਣ ਕੇ ਭੰਨੀ ਜਾਈਏ, ਉਹ ਤਾਂ ਫਿਰ ਕੋਈ ਵੀ ਚੀਜ਼ ਆ।
ਹਾਂਜੀ ਹਾਂਜੀ। ਕੋਈ ਵੀ ਚੀਜ਼ ਆ, ਕੋਈ ਵੀ ਟਰੈਕਟਰ ਆ, ਮੰਨ ਲਓ ਕੋਈ ਮਸ਼ੀਨਰੀ ਆ, ਜੇ ਆਪਾਂ ਉਹਦੀ ਸੰਭਾਲ ਕਰਾਂਗੇ ਤਾਂ, ਹਨਾ, ਬਸ ਇਹ ਚੀਜ਼ ਆ।
ਸੰਭਾਲ ਕਰਾਂ, ਸੰਭਾਲ ਦੇ ਸਿਰ ਤੇ ਆ।
ਹਾਂਜੀ ਹਾਂਜੀ।
ਤੇ ਪੰਪ ਇਹਦਾ ਬੋਸ਼ ਦਾ ਹੀ ਹੈ ਨਾ ਜੀ?
ਹਾਂਜੀ, ਉਹ ਬਸ ਮੈਂ ਇੱਕੋ ਹੀ ਕੰਪਨੀ ਦਿੰਦੀ, ਸਾਰੀਆਂ ਕੰਪਨੀਆਂ ਦੀ ਬਸ ਕੰਪਨੀ ਦਾ ਹੀ ਆ।
ਮੈਂ ਸਾਰਿਆਂ ਨੂੰ। ਹਾਂਜੀ ਹਾਂਜੀ ਹਾਂ।
ਇਹਨੂੰ ਜਿਹੜਾ ਮੋਬਿਲ ਆ, ਉਹ ਇੰਜਨ ਦੇ ਵਿੱਚੋਂ ਹੀ ਲੈਣਾ ਇਹਨੇ।
ਅੱਛਾ, ਉਹ ਵਿੱਚੋਂ ਹੀ ਲੈਣਾ।
ਹਾਂਜੀ, ਸਰਵਿਸ ਵੀ ਪਹਿਲਾਂ ਨਾਲੋਂ ਚੇਂਜ ਆ ਇਹਦੀ।
ਹਾਂਜੀ।
ਇਹਦੀ 400 ਘੰਟੇ ਬਾਅਦ ਸਰਵਿਸ ਹੁੰਦੀ, ਪਹਿਲੀ 100 ਘੰਟੇ ਤੇ ਹੁੰਦੀ ਆ।
ਅੱਛਾ ਜੀ, ਠੀਕ ਠੀਕ ਆ।
ਹਾਂਜੀ, ਸਰਵਿਸ ਵੀ ਚੇਂਜ ਕਰਤੀ ਇਹਦੀ।
ਵੀਰੇ ਯਾਰ, ਇੱਕ ਥੋੜੀ ਨੌਲੇਜ ਵਾਲੀ ਗੱਲ ਦਿਓ ਮੈਨੂੰ, ਥੋੜਾ ਜਿਹਾ ਵੀਰਾਂ ਆਪਣਿਆਂ ਨੂੰ ਵੀ ਪਤਾ ਲੱਗ ਜੂ।
ਹਾਂਜੀ
ਜਿਵੇਂ ਇਹ ਵਾਲਾ ਪੰਪ ਹੈ, ਮੁਗਲ ਵਾਲੇ ਵਿੱਚੋਂ ਲੈਂਦਾ।
ਹਾਂਜੀ
ਮੈਂ ਕਿਸੇ ਵੀਰ ਦੀ ਥੋੜੇ ਦਿਨ ਹੀ ਪਹਿਲਾਂ ਵੀਡੀਓ ਪਾਈ, ਪਤਾ ਨਹੀਂ ਤੁਸੀਂ ਦੇਖੀ ਕਿ ਨਹੀਂ, ਉਹ ਵੀਰੇ ਨੇ ਨਾ ਐਕਸਟਰਾ ਢੱਕਣ ਲਵਾਇਆ ਇੱਥੇ।
ਹਾਂਜੀ। ਅੱਛਾ ਜੀ।
ਉਹ ਕਹਿੰਦਾ ਵੀ ਮੈਂ ਨਾ ਜਿਵੇਂ ਥੋੜਾ ਜਿਹਾ ਟਰੈਕਟਰ ਚੱਲ ਗਿਆ, ਕਹਿੰਦਾ ਮੈਂ ਉੱਪਰ ਦੀ ਤੇਲ ਪਾ ਦਿੰਨਾ
ਹਾਂਜੀ ਹਾਂਜੀ। ਉਹ ਅੱਡ ਪੈ ਜਾਂਦਾ।
ਤੇ ਥੱਲਿਓਂ ਦੀ ਕਹਿੰਦਾ ਉਹ ਨਿਕਲ ਆਉਂਦਾ ਵੀ ਕਹਿੰਦਾ।
ਹਾਂਜੀ ਹਾਂਜੀ ਹਾਂਜੀ। ਜਿਹੜਾ ਪਹਿਲਾਂ ਸੀ ਉਹ ਉਵੇਂ ਹੀ ਆਉਂਦਾ ਸੀਗਾ।
ਅੱਛਾ, ਉਹ ਪਹਿਲਾਂ ਉੱਦਾਂ ਹੀ ਆਉਂਦਾ।
ਉਹ ਕਈ ਵਾਰੀ ਨਾ ਕਈ ਬੰਦੇ ਗੌਰ ਨਹੀਂ ਸੀ ਕਰਦੇ, ਜਿਵੇਂ ਕੋਈ ਡਰਾਈਵਰ ਚਲਾਉਂਦਾ ਟਰੈਕਟਰ, ਨਾ ਗੌਰ ਕੀਤੀ, ਹੁਣ ਇਹ ਇੰਜਨ ਦੇ ਨਾਲ ਹੀ ਤੇਲ ਦਾ ਹੋ ਗਿਆ ਵਾ।
ਹਾਂਜੀ, ਵੀ ਉਹ ਚੇਂਜ ਹੁੰਦਾ ਰਹਿੰਦਾ, ਹੁਣ ਜ਼ਰੂਰਤ ਨਹੀਂ।
ਹਾਂਜੀ ਹਾਂਜੀ, ਚੇਂਜ ਹੋ ਜਾਂਦਾ, ਜ਼ਰੂਰਤ ਨਹੀਂ ਕੋਈ ਵੀ ਵਿੱਚੋਂ ਪਾਉਣ ਦੀ ਅੱਡ। ਜਿਹੜੇ ਪਹਿਲੇ ਮਾਡਲ ਆਉਂਦੇ ਸੀਗੇ, ਉਹਨਾਂ ਨੂੰ ਪਾਉਣਾ ਪੈਂਦਾ ਸੀਗਾ।
ਠੀਕ। ਹਾਂਜੀ, ਉਹਨਾਂ ਨੂੰ ਪਾਉਣਾ ਪੈਂਦਾ ਸੀ।
ਹਾਂਜੀ
ਇਹ ਮੇਰੇ ਕੁਛ ਕੁ ਵੀਰਾਂ ਦੇ ਜਿਹੜੇ ਨਿੱਕੇ ਨਿੱਕੇ ਸਵਾਲ ਸੀ, ਜਿੰਨੇ ਕੁ ਮੈਨੂੰ ਯਾਦ ਆ ਰਿਹਾ ਨਾ ਮੈਂ ਤੁਹਾਨੂੰ।
ਹਾਂਜੀ ਹਾਂਜੀ। ਕਿਉਂਕਿ ਉਨੀ ਜਿੰਨਾ ਮੋਬਿਲ ਹੈ ਨਾ ਪਤਲਾ ਹੋ ਜਾਂਦਾ, ਜਦੋਂ ਇਹਦੀ ਕੁਆਲਿਟੀ ਘਟ ਜਾਂਦੀ, ਉਹਨੇ ਪਲੰਜਰਾਂ ਨੂੰ ਡਾਊਨ ਕਰਨਾ।
ਠੀਕ ਆ ਵੀਰੇ।
ਹੁਣ ਜਦੋਂ ਇੰਜਨ ਦੇ ਨਾਲ ਹੀ ਤੇਲ ਨੇ ਚੱਲਣਾ ਵਾ, ਤੇਲ ਜ਼ਿਆਦੇ ਆ, ਉਹ ਸਾਫ਼ ਰਹਿਣਾ ਤੇਲ।
ਹਾਂਜੀ, ਸਾਫ਼ ਹੋ ਜਾਂਦਾ ਨਾਲ ਦੀ ਨਾਲ ਵੀ ਅੰਦਰ ਫਿਲਟਰ ਵਗੈਰਾ ਉਹ ਸਾਰਾ।
ਜੀ ਹਾਂਜੀ। ਤੇਲ ਇਹ ਵਾਪਸ ਜਾਈ ਜਾਣਾ, ਉਧਰੋਂ ਆਈ ਜਾਣਾ, ਇਹਨੂੰ ਘੁੰਮੀ ਜਾਣਾ ਤੇਲ।
ਹਾਂ, ਤੇ ਇੱਕ ਯਾਰ ਵੀਰੇ, ਜਿਵੇਂ ਅੱਜ ਕੱਲ੍ਹ ਦੇ ਮੁੰਡਿਆਂ ਵਾਸਤੇ ਇਹ ਸਵਾਲ ਹੁੰਦੇ, ਇੱਕ ਇਹ ਮੈਨੂੰ ਚੇਤਾ ਆਇਆ, ਇੱਕ ਮੈਂ ਪਿੱਛੋਂ ਹੀ ਤੁਹਾਨੂੰ ਪੁੱਛਣਾ।
ਹਾਂਜੀ,
ਏਅਰ ਕੈਲੰਡਰ ਆਪਣੇ ਵੀਰ ਕਈ ਚੇਂਜ ਕਰਦੇ ਆ ਸਵਰਾਜ ਦੇ, ਉਹ ਕਰੀਏ ਕਿ ਨਾ?
ਠੀਕ ਹੈ ਜੀ। ਅੱਛਾ ਵੀਰੇ, ਪਤਾ ਕੀ ਆ, ਜਿਹੜਾ ਇਹ ਆ, ਇਹਦੇ ਵਿੱਚ ਪਹਿਲਾਂ ਥੱਲੇ ਤੇਲ, ਫੇਰ ਜਾਲੀ ਆਉਣੀ ਆ, ਫੇਰ ਸੁੱਕਾ ਫਿਲਟਰ ਤੇ ਉੱਤੇ ਸ਼ੀਸ਼ਾ ਦਿੱਤਾ।
ਹਾਂਜੀ ਹਾਂਜੀ, ਥੱਲੇ ਤੇਲ ਆ ਗਿਆ। ਹਾਂਜੀ, ਫਿਰ 1 2 3 4
ਹਾਂਜੀ, ਇਹ ਆਪਾਂ ਜੇ ਸਾਫ਼ ਨਾ ਵੀ ਕੀਤਾ ਗਿਆ ਤਾਂ ਵੀ ਚੱਲੂਗਾ।
ਮਰਦਾ ਮਰਦਾ। ਹਾਂ ਵੀ ਵਿੱਚ।
ਜਿਹੜਾ ਸੁੱਕਾ ਫਿਲਟਰ ਆ, ਉਹਦੀ ਆਪਾਂ ਨੂੰ ਸਫਾਈ ਵੀਰੇ ਨਿੱਤ ਕਰਨਾ ਹੀ ਪੈਣਾ ਹੈ ਗਾਰਦੇ ਦੇ ਵਿੱਚ, ਕਿਉਂਕਿ ਉਹ ਫਿਲਟਰ ਸੁੱਕਾ ਹੀ ਆ, ਠੀਕ ਹੈ ਨਾ?
ਹਾਂਜੀ, ਨਿੱਤ ਕਰਨੀ। ਹਾਂ
ਇਹ ਤਾਂ ਕਈ ਵਾਰੀ ਮੈਂ ਇਹ ਜਿਹੀ ਪੋਜੀਸ਼ਨਾਂ ਦੇਖੀਆਂ ਵੀ ਕਈ ਬੰਦਿਆਂ ਨੇ ਸੀਜ਼ਨ ਦੇ ਵਿੱਚ ਨਾ ਗੌਰ ਕਰਨ ਕਰਕੇ ਵੀ ਜਾਲੀ ਬਿਲਕੁਲ ਬੰਦ ਵੀ ਹੋ ਜਾਂਦੀ ਹੁੰਦੀ ਹੈ, ਫਿਰ ਵੀ ਟਰੈਕਟਰ ਚੱਲੀ ਜਾਂਦਾ ਵਾ।
ਹਾਂਜੀ ਹਾਂਜੀ, ਵੀ ਉਹ ਕਹਿਣ ਦਾ ਮਤਲਬ ਇੱਕ ਚੀਜ਼ ਤੇ ਅੜ ਗਿਆ, ਦੋ ਤੇ, ਹਾਂ।
ਜਿਹੜੀ ਲੋਹੇ ਦੀ ਜਾਲੀ ਆ ਨਾ ਇਹਦੇ ਵਿੱਚ, ਹਾਂ, ਜੋ ਸੁੱਕਾ ਫਿਲਟਰ ਬੰਦ ਹੋ ਗਿਆ, ਉਹਨੇ ਫਿਲਟਰ ਨੇ ਘੁੱਟਿਆ ਜਾਣਾ ਵਾ, ਫਿਰ ਟਰੈਕਟਰ ਦੇ ਉਹ ਧੂਆਂ ਦਿਖਾਊ, ਦਬੂ।
ਅੱਛਾ ਜੀ, ਉਹ ਫਿਰ ਕੁੱਟੇ ਜਾਣਾ। ਦਿਖਾਓ, ਦਬੂ ਦਬੂ।
ਹਾਂਜੀ ਹਾਂਜੀ।
ਇੱਕ ਸਵਾਲ ਹੋਰ ਆ।
ਬਾਕੀ ਅੱਡੋ ਅੱਡੀ ਹਰ ਇੱਕ ਦੀ ਚੁਆਇਸ ਆ ਦੀ, ਠੀਕ ਹੈ ਨਾ?
ਉਹ ਅੱਜ ਕੱਲ ਨਾ ਆਪਾਂ ਕਿਸੇ ਨਾਲ ਮਤਲਬ ਉਹ ਬਹਿਸ ਨਹੀਂ ਸਕਦੇ।
ਨਹੀਂ ਨਹੀਂ, ਆਪਾਂ ਜੋ ਵੀ ਕਸਟਮਰ ਬਾਈ ਜੀ ਕਿਸੇ ਨੂੰ ਸੁੱਕਾ ਵਾ ਜ਼ਰੂਰਤ ਆ, ਅੱਡੋ ਅੱਡੀ ਆਪਦਾ ਹੈਗਾ ਵਾ, ਕਿਸੇ ਨੇ ਟਰਬੋ ਲਾਉਣਾ ਵਾ, ਫਿਰ ਟਰਬੋ ਨੂੰ ਸੁੱਕਾ ਹੀ ਲਾਉਂਦੇ ਆ ਜੀ, ਹਨਾ।
ਰਿਵਿਊ ਮਤਲਬ ਸੱਚ। ਹਾਂ ਹਾਂਜੀ, ਸੁੱਕਾ ਹੀ ਲਾਉਂਦੇ ਵੀ ਆਪਾਂ ਕਿਸੇ ਨਾਲ ਜਦੋਂ ਜੁਦਾਈ ਨਹੀਂ।
ਹਾਂ ਜੀ, ਨਹੀਂ ਨਹੀਂ, ਆਪਾਂ ਜਦਾਈ ਨਹੀਂ ਕਿਸੇ ਨਾਲ ਵੀ।
ਇੱਕ ਆਪਣਾ ਸਵਰਾਜ ਵੀਰੇ ਵੀ ਇਹਦੇ ਮੈਨੂੰ ਇੰਪਲੀਮੈਂਟ ਦੱਸਿਓ, ਬਹੁਤ ਵੀਰਾਂ ਨੂੰ ਪਤਾ ਵੀ ਹੋਏਗਾ।
ਹਾਂਜੀ
ਹੁਣ ਮੇਰਾ ਇਹ ਸਵਾਲ ਹੁੰਦਾ ਵੀਰਾਂ ਦਾ ਅੱਡੋ ਅੱਡੀ, ਕਿਉਂਕਿ ਕਿਸੇ ਦੇ ਥੱਲੇ ਪੈਂਦੀ ਪੈਨ, ਕਿਸੇ ਦੇ ਉੱਪਰ, ਇਹ ਦੱਸਿਓ।
ਹਾਂਜੀ ਵੀਰੇ, ਇਹਦੇ ਜਿਹੜਾ ਜਿਹੜਾ ਕੰਟਰੋਲਿੰਗ ਕਰਨੀ ਆ, ਜਿਵੇਂ ਆਪਾਂ ਹਲਾਂ ਦੇ ਉੱਤੇ ਆਪਣਾ ਕੰਟਰੋਲਿੰਗ ਦੀ ਲੋੜ ਆ, ਤਾਂ ਇਹਦਾ ਉਤਲੇ ਉੱਤੇ ਪੈਣਾ ਵਾ।
ਹਾਂਜੀ ਹਾਂਜੀ, ਉੱਪਰਲੇ ਚ ਬਣਾ, ਠੀਕ ਹੈ ਜੀ।
ਆਪਾਂ ਨੂੰ ਕੰਟਰੋਲਰ ਦੀ ਨਹੀਂ ਲੋੜ, ਜਿਵੇਂ ਰੂਟਾਵੇਟਰ ਆ ਕੋਈ, ਉਹ ਜਿਹਾ ਸੰਦ ਪਾਉਣਾ ਤਾਂ ਉਹ ਥੱਲੜੇ 'ਚ ਵੀ ਪਾ ਲਓ, ਉੱਥੇ ਆਪਾਂ ਨੂੰ ਸੈਂਸਿੰਗ ਦੀ ਲੋੜ ਨਹੀਂ ਇਹਦੀ।
ਉਹ ਥੱਲੇ ਨਹੀਂ ਲੋੜ। ਹਾਂਜੀ, ਮੋੜ ਮਾੜ ਤੋਂ ਹਾਂ ਸਹੀ ਚੱਲੂਗਾ।
ਹਲਾਂ ਦੇ ਉੱਤੇ ਤਾਂ ਸੈਂਸਿੰਗ ਦੀ ਲੋੜ ਆ, ਸੈਂਸਿੰਗ ਸਹੀ ਕਰੂ ਤਾਂ ਟਰੈਕਟਰ ਸਹੀ ਚੱਲੂਗਾ। ਫਿਰ ਦੂਜੀ ਗੱਲ ਹੈ, ਤੁਹਾਨੂੰ ਪਤਾ ਹੀ ਆ, ਹਲਾਂ ਦੇ ਉੱਤੇ ਤਾਂ ਜਿੰਨੀ ਵੀ ਆਪਦੇ ਲੈਫਟ ਤੇ ਸਹੀ ਬੰਨਾ ਬੰਨਿਆ ਹੋਇਆ ਵਾ, ਤੇ ਮੋੜ ਦੇ ਉੱਤੇ ਕੋਈ ਦਬਦਾ ਨਹੀਂਗਾ, ਮੋੜ ਤੇ ਉਵੇਂ ਲੈਫਟ ਲੈ ਕੇ ਮੁੜਦਾ ਵਾ।
ਤੇਲ ਦਾ ਫਰਕ ਵੀ ਇਹਦੇ ਨਾਲ ਹੀ ਪੈਣਾ।
ਬਸ ਜੇ ਸੈਂਸਿੰਗ ਸਹੀ ਆ ਨਾ ਜੀ, ਜੇ ਸਹੀ ਚੱਲੂਗਾ ਤਾਂ ਚੀਜ਼ ਸਹੀ ਤੇਲ ਪਾਣੀ ਖਾਊਗੀ।
ਹਾਂ, ਕਿਉਂਕਿ ਜੋ ਹਾਂ ਹਾਂ, ਇਹਨੂੰ ਵੀਰੇ ਸਹੀ ਬੰਨਣ ਦਾ ਤਰੀਕਾ ਤੁਹਾਡੇ ਮੁਤਾਬਕ, ਜਿਵੇਂ ਆਪਾਂ ਇੰਪਲੀਮੈਂਟ ਪਾ ਲਿਆ, ਹਲ ਪਾ ਲਿਆ, ਹਲ ਪਾ ਲਿਆ, ਇੱਥੇ ਡੰਡਾ ਪਾ ਲਿਆ, ਪਿੱਛੇ ਆਪਾਂ ਉਧਰ ਪਾ ਲਿਆ ਹਨਾ, ਉਧਰੋਂ ਲਿਫਟ ਕੰਟਰੋਲ ਕਰਨੀ ਆ।
ਹੂੰ ਹੂੰ ਹਾਂਜੀ, ਉੱਥੋਂ ਆਪਦੀ ਲੈਫਟ ਕੰਟਰੋਲ ਤੋਂ ਲੈਫਟ ਬੰਨ ਲੈਣੀ ਆ
ਨਹੀਂ ਉੱਪਰ ਦੀ ਆ, ਆਪਣੇ ਲੀਵਰ ਵਿਖਾ। ਕਈ ਵੀਰਾਂ ਨੂੰ ਨਾ, ਮੇਰੇ ਵੀਰ ਜਿਨ੍ਹਾਂ ਨੂੰ ਪਤਾ, ਉਹ ਇਦਾਂ ਕਹਿਣਗੇ ਵੀ ਕਿਹੋ ਜਿਹਾ ਸਵਾਲ ਪੁੱਛ ਲਿਆ, ਪਰ ਕਈ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਜਿਵੇਂ ਹੁਣ, ਹਾਂਜੀ
ਵੀਰੇ, ਆ ਦੋ ਲੀਵਰ ਆ, ਇੱਥੋਂ ਲੈਫਟ ਬੰਨ ਲੈਣੀ ਆਪਾਂ, ਕਿੱਥੇ ਆ ਲਾ ਕੇ ਆਦੀ ਜਮਾ ਸੈੱਟ, ਠੀਕ ਹੈ ਨਾ?
ਹਾਂ, ਵੀ ਜਿੱਥੇ ਉਹਨੇ ਤੁਣਕਾ ਮਾਰਤਾ,
ਹਾਂ, ਬਾਕੀ ਆਹ ਲੀਵਰ ਤੋਂ ਜਿੰਨਾ ਕਿ ਤੁਹਾਨੂੰ ਇਸ਼ਾਰਾ ਦੇਣਾ ਵਾ, ਬਸ ਉਹ ਇੱਥੋਂ ਇਸ਼ਾਰਾ ਦੇ ਦੂਗਾ।
ਹਾਂ, ਉਹ ਉਹਨਾਂ ਕੋ ਉੱਥੇ ਕਰ।
ਹਾਂ, ਜਮਾ ਆਦਾ ਲੀਵਰ ਸੈੱਟ ਕਰਕੇ ਬੰਨ ਲਓ, ਮੁੜ ਕੇ ਉਹ ਲੀਵਰ ਨੂੰ ਛੇੜਨ ਦੀ ਲੋੜ ਨਹੀਂ, ਆਹ ਲੀਵਰ ਤੋਂ ਹੀ ਤਾਂ ਮਾੜਾ ਮੋਟਾ ਇਸ਼ਾਰਾ ਦੇਣਾ ਵਾ, ਲੈਫਟ ਤੇ।
ਹਾਂਜੀ, ਠੀਕ ਆ ਵੀਰੇ, ਠੀਕ ਆ। ਲਓ ਜੀ ਦਰਸ਼ਕ ਵੀਰੋ, ਜਿੰਨੇ ਕੁ ਤੁਹਾਡੇ ਸਵਾਲ ਸੀ ਮੈਂ ਉਹ ਦੱਸਤੇ, ਜਿੰਨੇ ਕੁ ਮੈਨੂੰ ਯਾਦ ਆਏ ਮੈਂ ਵੀ ਦੱਸਤੇ, ਆਪਣੇ ਵੀਰੇ ਨੇ ਵੀ ਦੱਸਤੇ, ਵੱਡੇ ਬਾਈ ਨੇ ਵੀ। ਟਰੈਕਟਰ ਦੇ ਵਿੱਚ ਨਾ, ਇਹ ਟਰੈਕਟਰ ਆਪਾਂ ਕਹਿ ਸਕਦੇ ਝੋਟਾ ਤੇ ਸਿੱਧਾ ਤੇ ਸਾਫ਼, ਜਿਹਨੂੰ ਆਪਾਂ ਕਹਿ ਸਕਦੇ ਨਾ ਵੀ ਇੱਕ ਤਾਂ ਹੁੰਦਾ ਜ਼ਿਆਦਾ ਕੁਛ, ਉਹ ਗੱਲ ਫਿਰ ਉੱਥੇ ਆ ਜਾਂਦੀ, ਆਪਾਂ ਕਿਸੇ ਨੂੰ ਮਾੜਾ ਕਹਿਣਾ ਨਹੀਂ ਹਨਾ ਵੀ।
ਕਿਸੇ ਨੂੰ ਮਾੜਾ ਨਹੀਂ, ਸਾਰੇ ਆਪੋ ਆਪਦੇ ਬ੍ਰਾਂਡ ਆ ਜੀ, ਕੋਈ ਵੀ ਆ, ਕਿਸੇ ਦਾ ਮਨ ਕਿਹੜੀ ਚੀਜ਼ ਤੇ ਆ, ਕਿਸੇ ਦਾ ਮੇਰੇ ਤੇ ਮਨ ਟਰੈਕਟਰ ਤੇ ਆ, ਕਿਸੇ ਦਾ ਕਿਹੜੇ, ਚਾਹੇ ਕੋਈ 25 11 ਕੋਈ ਵੀ ਟਰੈਕਟਰ ਛੋਟੇ ਤੋਂ ਵੱਡਾ, ਜਿਹਦੇ ਕੋਲੇ ਬਾਈ ਜੀ ਉਹ ਬਹੁਤ ਵਧੀਆ ਸੋਹਣਾ ਵਾ, ਆਹ ਚੀਜ਼ ਆ।
ਹਾਂ ਹਾਂ, ਕੋਈ ਹਾਂ, ਸੋਹਣਾ ਸੋਹਣਾ ਵੀ ਸਭ ਵਧੀਆ ਆਪੋ ਆਪਣੇ ਥਾਈਂ।
ਹਾਂ ਜੀ,
ਇਹ ਟਰੈਕਟਰ ਦੇ ਕਹਿਣ ਦਾ ਮਤਲਬ ਇਹ ਮੈਂ ਤਾਂ ਕਿਹਾ ਵਾ ਸਿੱਧਾ ਤੇ ਸਾਫ਼, ਈਜ਼ੀ, ਜਿਹਨੂੰ ਆਪਾਂ ਸੌਖੇ ਸ਼ਬਦਾਂ ਤੇ ਕਹਿ ਦਈਏ ਨਾ ਈਜ਼ੀ, ਕੋਈ ਟਰਬੋ ਨਹੀਂ, ਕੋਈ ਆਪਾਂ ਨੂੰ ਕੋਈ ਉਹ ਕੁਛ ਲਾ ਕੇ ਪਾਵਰ ਨਹੀਂ ਪ੍ਰੋਡਿਊਸ ਕਰੀ ਵੀ ਆ, ਜੋ ਇਹਦੇ ਇੰਜਨ ਦੀ ਪਾਵਰ ਆ।
ਇਹਦਾ ਤਾਂ ਇਹ ਹੈ ਜੀ, ਕਸਟਮਰ ਆਪ ਵੀ ਕੰਮ ਕਰ ਲੈਂਦੇ ਆ, ਨਾਰਮਲ ਸਰਵਿਸ ਕਰਨੀ ਕੋਈ ਮਾੜਾ ਮੋਟਾ ਵਾ।
ਹਾਂ ਹਾਂ,
ਮੇਰੇ ਅੱਜ ਕੱਲ੍ਹ ਭਰਾ ਇੰਨੇ ਕੁ ਐਕਸਪਰਟ ਹੋ ਗਏ ਆ ਵੀ ਉਹ ਆਪ ਹੀ ਕੰਮ ਕਰ ਲੈਂਦੇ ਆ, ਠੀਕ ਹੈ ਨਾ?
ਐਕਸਪਰਟ ਹੋ ਗਏ, ਕਰ ਲੈਂਦੇ ਆ ਵੀ ਉਹਨਾਂ ਨੂੰ ਸੌਖਾ ਲੱਗਦਾ ਵੀ ਕੁਛ ਇਹਦਾ ਐ ਨਹੀਂ ਹੈਗਾ ਕੋਈ ਫਿਊਜ਼ ਹਿੱਲ ਜੂ, ਕੁਛ ਉਹ ਹਿੱਲ ਜੂ, ਕੁਛ ਹਿੱਲਣ ਵਾਲਾ ਹੈ ਨਹੀਂਗਾ।
ਸੌਖਾ ਲੱਗਦਾ ਜੀ। ਨਾ ਜੀ, ਨਾ ਨਾ ਨਾ, ਕੋਈ ਚੀਜ਼ ਨਹੀਂ ਹੈਗੀ। ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਚ ਮਾਡਲ ਕਰੀ ਆਪਾਂ ਫਿਰ ਵੀਰਾਂ ਨੂੰ ਦੱਸ ਦਈਏ, ਵਿਚਲਾ ਗੇਅਰ ਵੀ ਮਿਲ ਜੂ।
ਸੈਂਟਰ ਗੇਅਰ ਦੇ ਵਿੱਚ 4 ਵੀਲ ਵੀ ਮਿਲ ਜਾਂਦਾ, ਬਿਨਾ 4 ਵੀਲ ਤੋਂ ਵੀ, 4 ਵੀਲ ਦੇ ਵਿੱਚ 3 ਸਪੀਡ ਵੀ ਤੇ ਬਿਨਾ 4 ਵੀਲ ਤੋਂ ਵੀ ਮਿਲ ਜਾਂਦਾ ਜੀ, ਦੋਨੇ ਮਾਡਲ, ਜਿਹੜਾ ਵੀ ਮਾਡਲ ਦਾ।
ਹਾਂਜੀ ਹਾਂ, ਸਾਰੀਆਂ ਸਹੂਲਤਾਂ ਜਿਹੜਾ ਵੀ ਤੁਹਾਨੂੰ ਚਾਹੀਦਾ, ਜਿਹੜਾ ਵੀ ਤੁਹਾਨੂੰ ਮਨ ਲੱਗਦਾ ਹਨਾ।
ਹਾਂਜੀ,
ਬਾਕੀ ਜਗਰਾਉਂ ਦੇ ਵਿੱਚ ਆਪਾਂ ਵੀਰ ਜੀ ਆਪਾਂ ਨੂੰ ਪੂਰਾ ਐਡਰੈਸ ਦੱਸ ਦਿੰਦੇ, ਸਿੰਘ ਟਰੈਕ ਸ਼ੇਰਪੁਰਾ ਚੌਂਕ।
ਸਿੰਘ ਟਰੈਕਟਰ, ਸਿੰਘ ਟਰੈਕਟਰ ਜਗਰਾਉਂ ਸ਼ੇਰਪੁਰਾ ਚੌਂਕ।
ਕੋਈ ਤੁਹਾਨੂੰ ਸਪੇਅਰ ਪਾਰਟ ਚਾਹੀਦਾ, ਕੁਛ ਵੀ ਚਾਹੀਦਾ, ਨਵਾਂ ਟਰੈਕਟਰ ਤੁਸੀਂ ਖਰੀਦਣਾ, ਤੁਸੀਂ ਪੁਰਾਣਾ ਕੋਈ ਕਟਾਉਣਾ, ਇੱਥੇ ਆ ਸਕਦੇ ਹੋ। ਬਾਈ ਜੀ ਦਾ ਨੰਬਰ ਉੱਪਰ ਡਿਸਪਲੇ ਤੇ ਚੱਲ ਹੀ ਰਿਹਾ, ਤੁਸੀਂ ਇਸ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਦੋ ਆ ਗਿਆ ਸਾਨੂੰ।
ਬਾਕੀ ਆਇਆ ਜੀ, ਆਪਣੀ ਸਰਵਿਸ ਕੋਈ ਵੀ ਆ, ਕਸਟਮਰ ਫੋਨ ਕਰਦਾ, ਘਰੇ ਆ ਸਰਵਿਸ ਆਪਣੀ।
ਹਾਂਜੀ, ਘਰੇ ਆਪਣੀ ਵੀ ਉਹਨੂੰ
ਹਾਂਜੀ, ਕੋਈ ਨਾਰਮਲ ਕੰਮ ਉਹ ਵੀ ਆਪਾਂ ਘਰੇ ਹੀ ਬੰਦੇ ਦਾ।
ਵੀ ਜ਼ਿਆਦਾ ਛੇਤੀ ਕੀਤੇ ਆਪਾਂ ਬੁਲਾਉਂਦੇ ਨਹੀਂ।
ਬੁਲਾਉਂਦੇ ਨੇ ਬਹੁਤ ਘੱਟ, ਵੀ ਜੇ ਉਹ ਜੀ ਪ੍ਰੋਬਲਮ ਆ ਤਾਂ ਜ਼ਿਆਦਾ ਤਾਂ ਟਰੈਕਟਰ ਏਜੰਸੀ ਆਉਂਦਾ ਵਾ, ਨਹੀਂ ਸਰਵਿਸ ਕੋਈ ਹੈਗਾ ਮਾੜਾ ਮੋਟਾ ਕੋਈ ਉਹ ਜੀ ਸਾਈਡ, ਘਰੇ ਕੰਮ ਆ ਆਪਣਾ ਕਸਟਮਰ ਦਾ ਕੋਈ ਨਹੀਂ।
ਵੈਰੀ ਗੁੱਡ, ਇਹ ਬੜੀ ਵੱਡੀ ਸਹੂਲਤ ਆ ਕਿਉਂਕਿ ਨਾ
ਜੇ ਆਪਾਂ ਜ਼ਿਮੀਦਾਰ ਨੂੰ ਸਹੂਲਤ ਦੇਵਾਂਗੇ ਜੀ, ਅਸੀਂ ਕਾਹਦੇ ਆਸਰੇ ਆ? ਅਸੀਂ ਜ਼ਿਮੀਦਾਰ ਦੇ ਆਸਰੇ। ਜੇ ਜ਼ਿਮੀਦਾਰ ਜਿਉਂਦਾ ਤਾਂ ਅਸੀਂ ਜਿਉਂਦੇ ਆ, ਠੀਕ ਹੈ ਨਾ?
ਸਹੀ ਗੱਲ ਹੈ ਵੀ ਆਪਾਂ
ਸਭ ਤੋਂ ਪਹਿਲਾਂ ਵੱਡਾ ਕੰਮ ਆ ਸਾਡਾ ਜ਼ਿਮੀਦਾਰ ਭਾਈ,
ਵੀ ਫੀਲਡ ਦੇ ਵਿੱਚ ਉਹਦੀ ਗੱਲ ਸੁਣਵਾਈ ਸੁਣਵਾਈ।
ਜੇ ਅਸੀਂ ਉਹਨਾਂ ਦੀ ਸੁਣਾਂਗੇ ਤਾਂ ਬਸ ਅਸਲ ਅਸੀਂ ਉੱਥੋਂ ਤੁਰਨਾ ਜੀ।
ਹਾਂ ਹਾਂ,
ਜਿਹੜੀ ਅਸੀਂ ਰੋਟੀ ਖਾਂਦੇ ਆ, ਅਸੀਂ ਉਹਨਾਂ ਦੇ ਸਿਰ ਤੋਂ ਖਾਂਦੇ ਆ, ਠੀਕ ਹੈ ਨਾ?
ਤੁਹਾਡੀ ਗੱਲ ਬਿਲਕੁਲ ਸਹੀ ਆ। ਮੈਂ ਥੋੜੇ ਦਿਨ ਪਹਿਲਾਂ ਵੀਡੀਓ ਸ਼ਾਇਦ ਪਾਈ ਵੀ ਆ, ਪਤਾ ਨਹੀਂ ਤੁਸੀਂ ਦੇਖ ਲਈ ਕਿ ਨਹੀਂ।
ਅੱਛਾ ਜੀ,
ਸਾਡੀ ਸੁਣਵਾਈ ਉੱਥੇ ਨਹੀਂ ਹੋ ਰਹੀ ਕਿਸੇ, ਆਪਾਂ ਫੇਰ ਨਹੀਂ ਨਾਂ ਲੈਣਾ ਕਿਉਂਕਿ ਮੈਂ ਤਾਂ ਸਾਰਿਆਂ ਕੋਲ ਜਾਣਾ, ਸਭ ਵਧੀਆ ਨੇ।
ਅੱਛਾ ਜੀ, ਹਾਂਜੀ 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 ਹਾਂਜੀ। ਨਹੀਂ, ਕਈ ਵਾਰੀ ਕੋਈ ਰੀਜਨ ਹੁੰਦਾ ਜੀ, ਸੀਜ਼ਨ ਜ਼ਿਆਦਾ ਜਾਂ ਕੋਈ, ਆਪਾਂ ਕਹਿੰਦੇ ਆ ਵੀ ਇੱਕ ਅੱਧਾ ਦਿਨ ਤਾਂ ਚਲੋ ਸੈਟਲਮੈਂਟ ਹੋ ਜਾਂਦੀ ਹੈ ਨਾ।
2 ਸਾਲ ਹੋ ਗਏ ਮੈਨੂੰ ਤਾਂ, ਉਹ ਮੇਰਾ ਕੋਈ ਹੈਗਾ ਬੰਦਾ, ਤੁਹਾਨੂੰ ਮੈਂ ਦੱਸਾਂਗਾ।
ਅੱਛਾ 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 ਅੱਛਾ, ਕੋਈ ਗੱਲ ਨਹੀਂ।
ਤੇ ਬਾਕੀ ਨਹੀਂ ਨਹੀਂ, ਤੁਹਾਡੀ ਗੱਲ ਨਹੀਂ ਮੈਂ ਕਰਦਾ, ਉਹ ਕੋਈ ਹੋਰ ਨਾ ਮੇਰਾ ਹੈਗਾ।
ਨਹੀਂ ਜੀ, ਆਪਾਂ ਹਰੇਕ ਬੰਦੇ ਦੀ। ਹਾਂਜੀ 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 ਹਾਂਜੀ। ਅੱਛਾ, ਨਹੀਂ ਕੋਈ ਨਹੀਂ, ਉਹ ਤਾਂ ਹਾਂਜੀ ਹਾਂਜੀ ਹਾਂਜੀ।
ਹਾਂ, ਤੁਹਾਡੇ ਨਾਲ ਮੇਰਾ ਕੋਈ ਸਿਸਟਮ ਨਹੀਂ, ਤੁਸੀਂ ਤਾਂ ਦੱਸਿਆ ਹੀ ਆ ਵੀ ਫੀਲਡ ਦੇ ਵਿੱਚ ਵੈਰੀ ਗੁੱਡ।
ਆਪਣਾ ਜਿਹਤੋਂ ਮਰਜ਼ੀ ਕਸਟਮਰ ਤੋਂ ਪੁੱਛ ਕੇ ਦੇਖ ਲਿਓ ਜੀ। ਹਾਂਜੀ ਹਾਂਜੀ, ਫੀਲਡ ਦੇ ਵਿੱਚ ਵੀ ਕਿਤੇ ਲੈ ਲਿਓ ਕਿ ਇੰਟਰਵਿਊ ਕਿਸੇ ਦੀ ਵੀ, ਵੀ ਤੁਹਾਨੂੰ ਇਹ ਨਾ ਕਹੋ ਵੀ ਸਿੰਘ ਟਰੈਕਟਰ ਵਾਲਿਆਂ ਨੇ ਵੀ ਸਾਨੂੰ ਸੁਣਿਆ ਨਹੀਂ ਜਾਂ ਸਾਡੀ ਸਾਰਾ ਵਿਆਹ ਕੰਮ ਨਹੀਂ ਕਰਨਾ, ਇਹ ਘਰੇ ਨਹੀਂ ਆਏ।
ਨਹੀਂ ਪੁੱਛੀ ਦਾ ਸਵਰਾਜ ਦਾ ਐਵਰੀਥਿੰਗ। ਹਾਂ
ਸਰ ਇੱਕ ਦਾ ਕਰ।
ਨਹੀਂ, ਤੁਹਾਡੇ ਕਿਸਾਨ ਦੇ ਰਿਵਿਊ ਮੈਂ ਪਾਇਆ ਸਵਰਾਜ ਵਾਲੇ ਦਾ ਹੀ, ਉਹ ਟਰੈਕਟਰ ਬਹੁਤ ਜ਼ਿਆਦਾ ਚੱਲ ਗਿਆ।
ਹਾਂਜੀ ਹਾਂਜੀ। ਅੱਛਾ ਜੀ,
ਉਹ ਨਾ ਮਤਲਬ ਕਿਰਾਏ ਤੇ ਚੱਲਦਾ ਟਰੈਕਟਰ, ਸ਼ਾਇਦ ਤੁਸੀਂ ਵੀ ਦੇਖ ਲਿਓ, ਉਹ ਚੌਰਸ ਸ਼ੋ ਵਾਲਾ ਆਪਣਾ ਟਰੈਕਟਰ, ਉਹ ਇੰਨਾ ਜ਼ਿਆਦਾ ਚੱਲ ਗਿਆ ਨਾ, ਉਹ ਵੀਰ ਦੱਸਦਾ, ਕਹਿੰਦਾ ਕਲੱਚ ਪਲੇਟ ਤੋਂ ਇਲਾਵਾ ਕਹਿੰਦਾ ਇੱਕ ਡੱਕੇ ਦਾ ਇੱਕ ਨਟ ਵੀ ਚੇਂਜ ਨਹੀਂ ਹੋਇਆ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ। ਹਾਂਜੀ ਹਾਂਜੀ,
ਇੱਕ ਨਟ ਵੀ ਕੀ ਹੁੰਦਾ, ਬ੍ਰੇਕਾਂ ਕਲੱਚ ਨੂੰ ਛੱਡ ਕੇ ਬ੍ਰੇਕਾਂ ਵੀ ਉਹੀ ਆ, ਮਗਰ ਲਿਫਟ ਲੁਫਟ ਸਾਰਾ
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਕਲੱਚ ਤਾਂ ਇਹ ਜੀ ਘਸਣ ਵਾਲੀ ਚੀਜ਼ ਆ, ਜੋ ਆਪਾਂ ਪੈਰ ਤੇ ਰੱਖਣਾ ਕਲੱਚ ਆ ਨਾ, ਉਹਦੇ ਨਾਲ ਕੋਈ ਵੀ ਚੀਜ਼ ਆ ਘਸਣੀ ਹੁੰਦੀ ਆ ਤਾਂ ਨਾ।
ਸਾਰਿਆਂ ਦਾ ਘਸਦਾ
ਬਾਕੀ ਐ ਜੀ, ਜਿਹੜੇ ਦੇਖਭਾਲ ਸਹੀ ਚੱਲੀ ਜਾਣੀ ਆ ਤਾਂ ਮਸ਼ੀਨ ਦੀ ਲੋੜ ਪੈਂਦੀ ਨਹੀਂ ਗੀ। ਤੇਲ ਪਾਣੀ ਸਰਵਿਸ ਟਾਈਮ ਸਿਰ ਹੋਵੇ, ਚੈੱਕਅਪ ਦਾ ਸਹੀ ਹੋਈ ਜਾਵੇ ਆਦਾ, ਜਦੋਂ ਤੋਰਨਾ ਪਾਣੀ ਚੈੱਕ ਕਰਨਾ, ਸਾਰਾ ਕੁਝ ਕਰਕੇ ਮਸ਼ੀਨ 'ਚ ਪ੍ਰੋਬਲਮ ਆਉਂਦੀ ਨਹੀਂ ਕਿਸੇ ਦੀ।
ਪੈਂਦਾ। ਹਾਂਜੀ ਹਾਂਜੀ ਹਾਂ, ਉਹਦਾ ਤੇਲ ਪਾਣੀ ਚੈੱਕ ਰੱਖੋ, ਇਹਨੂੰ ਕੁਛ ਹੁੰਦਾ ਨਹੀਂ।
ਹਾਂਜੀ ਹਾਂਜੀ, ਸਹੀ ਹੈ ਜੀ। ਬਸ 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 ਬਸ
ਇਹ ਵੀਰੇ ਪੀੜ੍ਹੀਆਂ ਦਰ ਪੀੜ੍ਹੀਆਂ ਚੱਲਣ ਵਾਲੀਆਂ ਚੀਜ਼ਾਂ ਨੇ, ਇਹ ਕੋਈ ਐ ਨਹੀਂ ਗਾ ਵੀ ਇੱਕ ਪੀੜ੍ਹੀ ਆਪਣੀ ਲਾਈਫ ਤੋਂ ਤਾਂ ਮਰਦੇ ਨਹੀਂ, ਇਹ ਗਾਂਹ ਆਪਣੇ ਬੱਚੇ ਯੂਜ਼ ਕਰਨਾ, ਇਹੋ ਜਿਹੀਆਂ ਚੀਜ਼ਾਂ ਹੁਣ ਬਣਾਤੀਆਂ ਗਾਂਹ
ਬਸ ਜੀ, ਬਸ ਬਸ। ਨਹੀਂ ਜੀ, ਬਸ ਸਹੀ ਗੱਲ ਆ। ਹੁਣ ਦੇਖ ਲਓ ਕਿੰਨੇ ਪੁਰਾਣੇ ਪੁਰਾਣੇ ਮਾਡਲ ਚੱਲੀ ਜਾਂਦੇ ਆ, 82 82 ਮਾਡਲ ਉਦੋਂ।
ਚੱਲੀ ਜਾਂਦੇ, ਅੱਜ ਵੀ ਨਵੇਂ ਪਏ ਕਈ ਜਿਨ੍ਹਾਂ ਨੇ ਸਾਂਭੇ ਆ।
ਹਾਂਜੀ, ਸਾਂਭੇ ਆ,
ਹਾਂ, ਇਹਨਾਂ ਨੇ ਭੰਨੇ ਆ, ਉਹ ਛਮਾਈ ਚ ਭੰਨ ਦਿੰਦੇ ਆ।
ਉਹ ਅੱਡੋ ਅੱਡੀ ਆ ਜੀ, ਬਸ ਜੇ ਜਿਹਾ ਕੰਮ ਆ।
ਹਾਂ, ਲਓ ਜੀ ਦਰਸ਼ਕ ਵੀਰੋ, ਦੋ ਸਾਨੂੰ ਆਗਿਆ, ਜਿੰਨੀ ਕੁ ਸਾਡੇ ਤੋਂ ਜਾਣਕਾਰੀ ਦੇ ਹੋਈ ਆਪਾਂ ਦਿੱਤੀ ਆ। ਜੇ ਕੋਈ ਗੱਲਬਾਤ ਸਾਡੇ ਤੋਂ ਰਹਿ ਵੀ ਗਈ ਆ, ਵੀਰੇ ਦਾ ਨੰਬਰ ਡਿਸਪਲੇ ਤੇ ਆ ਹੀ ਰਿਹਾ, ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਨਵਾਂ ਟਰੈਕਟਰ ਲੈਣਾ ਤਾਂ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਦੋ ਆਗਿਆ ਆਪਾਂ ਨੂੰ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।